ਜਦੋਂ ਤੁਸੀਂ ਕਾਮਯਾਬ ਹੁੰਨੇ ਆ, ਉਦੋਂ ਹੀ ਤੁਹਾਨੂੰ ਸਲਾਮਾਂ ਹੁੰਦੀਆਂ। ਉਹ ਕਿਹਾ ਚਾਹੇ ਉਹ ਮਾਨਸਿਕ ਤੌਰ ਦਾ ਹੋਵੇ, ਚਾਹੇ ਸਰੀਰਕ ਹੋਵੇ, ਸੋਸ਼ਣ ਤਾਂ ਹੁੰਦਾ ਹੀ ਆ।
ਹੂੰ
ਬਾਰਾਂ ਬੰਦਾ ਖੇਤ ਬੀਬੀ ਜੀ, ਤੇਰਾ ਬੰਦਾ ਮੈਂ, ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਚ ਤੂੰ ਵਸਦਾ।
ਮੈਂ ਤੁਹਾਡਾ ਖਾਦਮ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ ਔਰ ਅੱਜ ਦਰਸ਼ਕੋ ਜਿਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਵਾ ਰਹੇ ਹਾਂ, ਜਿਸ ਆਵਾਜ਼ ਨੂੰ, ਪੰਜਾਬ ਦੀ ਉਹ ਬੁਲੰਦ ਆਵਾਜ਼ ਜਿਸ ਨੇ ਸੈਂਕੜੇ ਹੀ ਗਾਣਿਆਂ ਦੇ ਨਾਲ ਪੰਜਾਬੀਆਂ ਦੇ ਦਿਲਾਂ ਤੇ ਰਾਜ ਕੀਤਾ ਹੈ ਤੇ ਅੱਜ ਵੀ ਕਰ ਰਹੀ ਹੈ, ਉਹ ਆਵਾਜ਼ ਜਸਵਿੰਦਰ ਜੀਤੂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ ਹੋ ਜੀ ਟਾਈਮ ਚੋਂ ਟਾਈਮ ਕੱਢ ਕੇ।
ਜੀਤੂ ਜੀ, ਜੀ ਬਹੁਤ ਸਵਾਗਤ ਹੈ ਤੁਹਾਡਾ Real Fact News ਤੇ ਤੇ ਸਾਡੇ ਭਾਗ ਹੈ ਕਿ ਅੱਜ ਤੁਹਾਡੇ ਨਾਲ ਇੰਟਰਵਿਊ ਕਰਨ ਦਾ ਮੌਕਾ ਮਿਲਿਆ।
ਅਹ ਮੇਰੇ ਭਾਗ ਆ ਜੀ, ਕਿਉਂਕਿ ਮੈਂ ਕਾਫੀ ਟਾਈਮ ਤੋਂ ਉਤਸ਼ਾਹ ਸੀ ਮੈਨੂੰ ਹਨਾ ਵੀ ਤੁਹਾਡੇ ਨਾਲ ਇੰਟਰਵਿਊ ਕਰਾਂ, ਤੇ ਚਲੋ ਸਬੱਬ ਨਹੀਂ ਮਿਲਿਆ ਤੇ ਅੱਜ ਮੇਰੇ ਲਈ ਦਿਨ।
ਜੀ। ਪਹਿਲਾਂ ਮੈਂ ਜਾਣਨਾ ਚਾਹੂੰਗਾ ਵੀ ਹੋਰ ਘਰ ਪਰਿਵਾਰ ਠੀਕ ਹੈ ਸਾਰਾ?
ਸਾਰੇ ਸਾਰੇ ਵਧੀਆ ਜੀ, ਸਾਰੇ ਫਸਟ ਕਲਾਸ।
ਸੋ ਕਿਉਂਕਿ ਰੁਝੇਵੇਂ ਬਹੁਤ ਹੁੰਦੇ ਆ ਇੱਕ ਆਰਟਿਸਟ ਦੀ ਜ਼ਿੰਦਗੀ ਦੇ ਵਿੱਚ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਖ-ਵੱਖ ਪ੍ਰੋਗਰਾਮਾਂ ਤੇ ਜਾਣਾ, ਔਰ ਅੱਜ ਕੱਲ੍ਹ ਤਾਂ ਪ੍ਰੋਗਰਾਮਾਂ ਦਾ ਵੈਸੇ ਸੀਜ਼ਨ ਚੱਲ ਰਿਹਾ ਮੈਰਿਜ ਵੈਡਿੰਗਸ ਦਾ, ਤੇ ਵਧੀਆ ਚੱਲ ਰਿਹਾ ਪ੍ਰੋਗਰਾਮ?
ਅਹ ਪ੍ਰੋਗਰਾਮ ਤਾਂ ਠੀਕ ਚੱਲਦੇ ਆ। ਤੁਸੀਂ ਕਿਹਾ ਵੀ ਆਰਟਿਸਟ ਦੀ ਜ਼ਿੰਦਗੀ, ਆਰਟਿਸਟ ਦੀ ਜ਼ਿੰਦਗੀ ਇੱਕ ਜੋਕਰ ਵਾਲੀ ਆ।
ਬਹੁਤ ਵਧੀਆ ਗੱਲ ਕਹੀ ਹੈ ਤੁਸੀਂ।
ਸੱਚਮੁੱਚ ਇਹ ਮੇਰਾ ਮੇਰੇ ਨਾਲ ਬੀਤੀਆਂ ਹੋਈਆਂ ਜੀ।
ਹੂੰ
ਮੇਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਮਾਤਾ ਦੀ ਡੈਥ ਹੋਈ ਤੇ ਉਦੋਂ ਵੀ ਮੇਰੇ ਕੋਲ ਪ੍ਰੋਗਰਾਮ ਲਗਾਤਾਰ। ਮੰਮੀ ਦੀ ਡੈਥ ਹੋ ਗਈ, ਉਸ ਦਿਨ ਮੈਂ ਫੋਨ ਕਰਿਆ ਵੀ ਭਾਜੀ ਮੇਰੀ ਮੰਮੀ ਦੀ ਡੈਥ ਹੋ ਗਈ, ਮੈਂ ਕੱਲ ਨੂੰ ਪ੍ਰੋਗਰਾਮ ਤੇ ਨਹੀਂ ਆਉਣਾ। ਤੇ ਚਲੋ ਉਹਨਾਂ ਨੇ ਕਿਸੇ ਹੋਰ ਸਿੰਗਰ ਨੂੰ ਭੇਜਿਆ। ਤੇ ਦੂਸਰੇ ਦਿਨ ਜਿਸ ਦਿਨ ਫੁੱਲ ਚੁਗਣੇ ਸੀ, ਉਹ ਤੀਸਰੇ ਦਿਨ ਉਦੋਂ ਹੀ ਫਿਰ ਜਾ ਕੇ ਮੇਰਾ ਫੰਕਸ਼ਨ ਸੀ। ਮੈਂ ਆਪਣਾ ਉਦਾਂ ਹੀ ਰੋਂਦੀ ਨੇ ਮੇਕਅਪ ਕਰਿਆ, ਸਟੇਜ ਤੇ ਗਈ, ਉਹੀ ਹੱਸਿਆ ਖੇਡਿਆ, ਸਟੇਜ ਤੋਂ ਉਤਰੇ ਫੇਰ ਉਹੀ ਹਾਲ ਮਾਤਾ। ਫਿਰ ਉਸ ਤੋਂ ਬਾਅਦ ਮੇਰੇ ਬ੍ਰਦਰ ਦੀ ਡੈਥ ਹੋਈ।
ਹੂੰ
ਜਿਸ ਦਿਨ ਮੇਰੇ ਬ੍ਰਦਰ ਦੀ ਡੈਥ ਹੋਈ, ਸਾਡਾ ਰਾਤ ਨੂੰ ਪ੍ਰੋਗਰਾਮ, ਉਹ ਵੀ ਮੁੰਡੇ ਨੂੰ ਵਿਆਹੁਣ ਆਏ ਹੋਏ, ਬਲਕਿ ਮੈਰਿਜ ਤੋਂ ਮੁੰਡੇ ਦੀ ਪਾਰਟੀ ਰੱਖੀ ਹੋਈ। ਜਦੋਂ ਉਹਨਾਂ ਨੇ ਐਂਟਰੀ ਕਰਾਈ ਤੇ ਮੇਰੀ ਸਟੇਜ ਤੇ ਭੁੱਬ ਨਿਕਲੀ ਵੀ ਮੇਰੇ, ਮੈਂ ਆਪਣੇ ਭਰਾ ਨੂੰ ਸੰਸਕਾਰ ਕਰਾ ਕੇ ਸਟੇਜ ਲਾਉਣ ਗਈ ਆ ਤੇ ਮੈਨੂੰ ਪਤਾ ਵੀ ਮੈਂ
ਅੰਦਰੋਂ ਤੁਸੀਂ ਤੁਹਾਡੇ ਭਾਵਨਾਵਾਂ ਕੀ ਹੁੰਦੀਆਂ ਤੇ ਬਾਹਰ ਤੁਸੀਂ ਮੁਸਕਰਾ ਕੇ ਸਟੇਜ ਤੇ ਸ਼ੋਅ ਕਰਨਾ ਹੈ, ਫਿਰ ਇਹੀ ਤਾਂ ਆਰਟਿਸਟ ਕਰ ਸਕਦਾ ਹੈ, ਹੋਰ ਨਹੀਂ ਕਰ ਸਕਦਾ ਕੋਈ, ਕਿਉਂਕਿ ਆਰਟਿਸਟ ਦਾ ਦਿਲ ਬਹੁਤ ਵੱਡਾ ਹੁੰਦਾ ਹੈ।
ਕੀ ਸੀ, ਬਾਹਰ ਅਸੀਂ ਸਟੇਜ।
ਤੁਸੀਂ ਜਿਹੜੀ ਗੱਲ ਕਹੀ ਹੈ ਨਾ ਵੀ ਮੇਰਾ ਨਾਮ ਜੋਕਰ ਮੂਵੀ ਹੈ ਇੱਕ ਆਈ ਸੀ ਰਾਜਕੁਮਾਰ ਜੀ ਦੀ, ਉਹਦੇ ਚ ਉਹਨਾਂ ਨੇ ਗੱਲ ਕਹੀ ਸੀ the show must go on, ਕਿ ਜਿਹੜਾ ਸ਼ੋਅ ਹੈ ਉਹ ਚੱਲਦਾ ਰਹਿਣਾ ਚਾਹੀਦਾ, ਸ਼ੋਅ ਰੁਕਣਾ ਨਹੀਂ ਚਾਹੀਦਾ।
ਹਾਂਜੀ।
ਦਰਸ਼ਕਾਂ ਦਾ ਮਨੋਰੰਜਨ ਕਰਨ ਦੇ ਲਈ ਹੱਸਣਾ ਵੀ ਹੈ, ਗਾਉਣਾ ਵੀ ਹੈ, ਪਰ ਤੁਸੀਂ ਦੇਖੋ, ਆਪਦੇ ਭਰਾ ਦੇ ਸੰਸਕਾਰ ਤੋਂ ਜਾ ਕੇ ਜੇਕਰ ਕੋਈ ਸਟੇਜ ਤੇ ਇਹ ਸਭ ਕੁਝ ਕਰਦਾ ਤਾਂ ਕਿੱਡਾ ਜਿਗਰਾ ਚਾਹੀਦਾ, ਕਿੱਡਾ ਦਿਲ ਚਾਹੀਦਾ, ਹਨਾ?
ਮੈਂ ਤਾਂ ਆਪਣੇ ਹੱਥੀਂ ਅਹ, ਅਹ, ਮੈਂ ਤਾਂ ਲਾਈਨਾਂ ਵੀ ਲਿਖੀਆਂ ਸੀ ਵੀ ਦਿਲ ਕਬਰ ਸਥਾਨ ਹੈ ਯਾਦਾਂ ਦਾ, ਇੱਥੇ ਬੜੇ ਹਾਦਸੇ ਦਫਨ ਕੁੜੇ।
ਵਾਹ,
ਦੋ ਚਾਰ ਮੈਂ ਲਾਈਨਾਂ ਵੀ ਲਿਖੀਆਂ। ਮਾਂ ਗਈ, ਪਿਓ ਗਿਆ, ਭਰਾ ਗਿਆ, ਤੇ ਥੋੜੇ ਟਾਈਮ ਦਿਨ ਹੋ ਗਏ ਮੇਰਾ ਤੇਈ ਸਾਲ ਦਾ ਭਤੀਜਾ,
ਬਹੁਤ ਮਾੜੀ ਗੱਲ,
ਉਹਦੀ ਡੈਥ ਹੋਈ ਆ। ਉਹੀ ਬਸ ਪੁਰਮ ਉਹੀ ਕੰਮ ਫੇਰ ਵੀ ਸਾਰੇ ਤੋਰ ਕੇ ਹੱਥੀਂ ਲੋਕਾਂ ਨੂੰ ਹੱਸਣਾ, ਹੱਸ- ਖੁਸ਼, ਲੋਕਾਂ ਦੀਆਂ ਖੁਸ਼ੀਆਂ 'ਚ ਸ- ਸ਼ਾਮਲ ਹੋਣਾ
ਸ਼ਾਮਲ ਹੋਣਾ ਬਹੁਤ ਵੱਡੀ ਗੱਲ ਹੈ। ਇਹ ਕਹਿ ਲੈਣਾ ਸੌਖਾ ਹੈ, ਕਰਨਾ ਬਹੁਤ ਔਖਾ ਹੈ, ਕਰਨਾ ਬਹੁਤ।
ਕਰਨਾ ਬਹੁਤ ਔਖਾ। ਇੱਕ ਢਿੱਲੋਂ ਸਾਹਿਬ, ਮਨ ਇੱਕ ਮਤਲਬ ਕਿ ਪੱਥਰ ਹੋ ਗਿਆ ਅੰਦਰ, ਕਹਿੰਦੇ ਨੇ ਅੰਦਰ ਵੜ ਕੇ ਨਹੀਂ ਕਿਸੇ ਨੇ ਦੇਖ ਸਕਦਾ ਕੋਈ, ਉਹ ਨਹੀਂ ਵੇਖ ਸਕਦਾ, ਹੰਝੂ ਖਤਮ ਹੋ ਗਏ ਅੱਖਾਂ 'ਚੋਂ।
ਹੂੰ
ਇੰਨਾ ਆਪਣੇ ਹੱਥੀਂ ਸਾਰਾ ਕੁਝ ਤੋਰ ਲੈਣਾ ਔਰ ਛੋਟੀ ਉਮਰ ਦੇ ਵਿੱਚ ਇੰਨਾ ਕੁ ਸੰਘਰਸ਼ ਕਰ ਲੈਣਾ ਸਾਰਾ।
ਸਾਰੀ ਜ਼ਿੰਮੇਵਾਰੀ ਆਪਣੀ ਹੈ।
ਕਦੀ ਕਦੀ ਏਦਾਂ ਲੱਗਦਾ ਹੁੰਦਾ ਵੀ ਇਤਨਾ ਟੂਟਾ ਹੂੰ ਕਿ ਛੂਨੇ ਸੇ ਬਿਖਰ ਜਾਊਂਗਾ।
ਕੀ ਬਾਤ।
ਇੰਨਾ ਦੀ ਜ਼ਿੰਦਗੀ ਹੋਈ ਹੋਈ ਆ ਵੀ ਕਈ ਵਾਰੀ ਕਿਸੇ ਨੂੰ ਗਮ ਦੱਸਦਿਆਂ ਨੂੰ ਵੀ ਜੇ ਰੋਣਾ ਵੀ ਆਉਂਦਾ ਤਾਂ ਵੀ ਹੱਸ ਲਈਦਾ ਵੀ ਕੀ ਦੱਸਾਂਗੇ ਕਿਸੇ ਨੂੰ,
ਹੂੰ ਵੀ ਜੇ ਸ਼ੁਰੂ ਹੋ ਗਏ ਤਾਂ ਪਤਾ ਨਹੀਂ ਬਿਖਰ ਹੀ ਜਾਵਾਂਗੇ।
ਪਤਾ ਹੀ ਪਤਾ ਨਹੀਂ ਕਿੱਥੋਂ ਦੀ।
ਵਾਹ ਜੀ, ਬਹੁਤ ਵੱਡੀ ਗੱਲ ਕਹੀ ਹੈ।
ਚਲੋ ਆਪਾਂ ਵੀ।
ਚਲੋ ਇਹ ਇਹ ਵੀ ਇੱਕ ਪੱਖ ਜ਼ਰੂਰੀ ਸਾਹਮਣੇ ਆਉਣਾ ਚਾਹੀਦਾ ਸੀਗਾ ਤੇ ਵਧੀਆ ਕੀਤਾ, ਕਿਉਂਕਿ ਕਹਿੰਦੇ ਹੁੰਦੇ ਆ ਜਦੋਂ ਕੋਈ ਦਰਦ ਆਪਾਂ ਦੱਸਦੇ ਆ ਤੇ ਬੰਦਾ ਹੌਲਾ ਹੋ ਜਾਂਦਾ। ਦੂਜੀ ਗੱਲ ਆਪਾਂ ਗੱਲ ਕਰਦੇ ਆ, ਇੱਕ ਆਰਟਿਸਟ, ਖਾਸ ਕਰਕੇ ਫੀਮੇਲ ਆਰਟਿਸਟ, ਅੱਜ ਕੱਲ ਕਿਉਂਕਿ ਵਿੱਚ ਸਮਾਂ ਸੀਗਾ ਦੁਗਾਣਾ ਜੋੜੀ ਜੋੜੀਆਂ ਬੜੀਆਂ ਹਿੱਟ ਹੋਈਆਂ ਸ਼ੁਰੂ ਤੋਂ, ਤੇ ਫੀਮੇਲ ਆਰਟਿਸਟ ਲਈ ਕੰਮ ਕਰਨਾ, ਬੜੀਆਂ ਗੱਲਾਂ ਸਾਹਮਣੇ ਆਈਆਂ।
ਹਾਂਜੀ,
ਪਿੱਛੇ ਜੇ ਮੈਂ ਇੱਕ ਪੋਡਕਾਸਟ ਦੇਖਿਆ ਸੁਚੇਤ ਬਾਲਾ ਜੀ ਦਾ, ਉਹਨਾਂ ਨੇ ਬੜੇ ਵੱਡੇ ਸਵਾਲ ਚੱਕੇ ਕਿ ਫੀਮੇਲ ਆਰਟਿਸਟ ਲਈ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੈ। ਉਹ ਕਹਿੰਦੇ ਕਿ ਬੜਾ ਕੁਝ ਝੱਲਣਾ ਪੈਂਦਾ। ਉਹਨਾਂ ਨੇ ਤਾਂ ਸੁਰਿੰਦਰ ਸ਼ਿੰਦਾ ਜੀ ਤੇ ਸਵਾਲ ਚੱਕੇ, ਕੁਲਦੀਪ ਮਾਣਕ ਜੀ ਲਈ ਉਹਨਾਂ ਨੇ ਬਹੁਤ ਕੁਝ ਕਿਹਾ। ਤੁਸੀਂ ਵੀ ਇੱਕ ਫੀਮੇਲ ਆਰਟਿਸਟ ਹੋ, ਆਪਾਂ ਗੱਲ ਇੱਥੋਂ ਹੀ ਸ਼ੁਰੂ ਕਰਦੇ ਹਾਂ। ਤੁਸੀਂ ਕੀ ਸਮਝਦੇ ਹੋ ਜੋ ਸੁਚੇਤ ਬਾਲਾ ਜੀ ਨੇ ਕਿਹਾ, ਤੁਸੀਂ ਸਹਿਮਤ ਹੋ ਇਸ ਗੱਲ ਨਾਲ?
ਇਹ ਗੱਲ ਸੱਚ ਆ ਕਿ ਕੁੜੀਆਂ ਨਾਲ ਸ਼ੋਸ਼ਣ ਹੀ ਹੁੰਦਾ, ਚਾਹੇ ਉਹ ਮਾਨਸਿਕ ਤੌਰ ਤੇ ਹੋਵੇ, ਚਾਹੇ ਜਿਸਮੀ ਤੌਰ ਤੇ ਹੋ ਜਾਏ, ਕੁਝ ਵੀ ਹੋ ਜਾਏ, ਐਨੀਵੇ, ਕਿਉਂਕਿ ਹਰ ਇੱਕ ਬੰਦੇ ਦੀ ਰਿਸਪੈਕਟ ਆਪਣੀ ਆਪਣੀ ਹੁੰਦੀ ਆ, ਹਰ ਬੰਦਾ ਰਿਸਪੈਕਟ ਭਾਲਦਾ ਆ।
ਅੱਛਾ।
ਪਰ ਉਹ ਗੱਲਾਂ ਸੌ ਪਰਸੈਂਟ ਆ, ਉਹਦੇ ਵਿੱਚ ਕੁਝ ਗੱਲਾਂ ਐਵੇਂ ਦੀਆਂ ਸੀ ਜਿਹੜੀਆਂ ਉਹਨਾਂ ਨੂੰ ਇੰਨਾ ਸੱਚ ਨਹੀਂ ਬੋਲਣਾ ਚਾਹੀਦਾ ਕਿ ਜਿਹੜਾ ਹਰ ਇੱਕ ਦੇ ਜਾ ਕੇ ਲੱਗੇ।
ਹੂੰ
ਉਹ ਵੀ ਕਹਿੰਦੇ ਕਹਿੰਦੇ ਜਦ ਤੁਸੀਂ ਜ਼ਹਿਰ ਦੇਣੀ ਕਿਸੇ ਨੂੰ, ਜੇ ਤੁਸੀਂ ਉਹਨੂੰ ਲਵੇਟ ਕੇ ਦੇ ਦੋਗੇ ਗੁੜ 'ਚ,
ਉਹਨੂੰ ਵੀ ਗੁੜ ਚ ਲਪੇਟ ਕੇ ਦਿਓ। ਤੁਸੀਂ ਮੇਰੇ ਖਿਆਲ ਗੱਲ ਕਰ ਰਹੇ ਹੋ ਕਿ ਜਿਹੜਾ ਮਾਣਕ ਸਾਹਿਬ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਨਾ,
ਹੈ ਸੱਚ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਚਾਹੇ ਪੁਰਾਣੇ ਆਰਟਿਸਟਾਂ ਤੋਂ ਲਾ ਲਓ, ਨਵਿਆਂ ਤੋਂ ਲਾ ਲਓ, ਹੁਣ ਜਿਹੜੀ ਮਰਜ਼ੀ ਲਾਈਨ ਵਿੱਚ ਚਲੇ ਚਲੋ, ਕੁੜੀਆਂ ਨੂੰ ਤਾਂ ਤੁਹਾਨੂੰ ਪਤਾ ਢਿੱਲੋਂ ਸਾਹਿਬ ਕਿ ਕੁੜੀਆਂ ਨੂੰ ਵੇਖਦੇ ਹੀ ਲੋਕ ਇਸ ਨਜ਼ਰੀਏ ਨਾਲ, ਜਿੰਨਾ ਚਿਰ ਜੇ ਲੇਡੀਜ਼ ਕਿਸੇ ਵੀ ਤਰ੍ਹਾਂ ਦੀ, ਜੇ ਚਾਹੇ ਤੁਸੀਂ ਇੱਕ ਘਰੇਲੂ ਲਾ ਲਓ, ਜਦੋਂ ਆਪਾਂ ਕੁੜੀ ਨੂੰ ਵਿਆਹ ਕੇ ਲੈ ਕੇ ਆਉਣੇ ਆ, ਜੇ ਉਹ ਪਰਿਵਾਰ ਨਾਲ ਕੰਪਰੋਮਾਈਜ਼ ਨਹੀਂ ਕਰਦੀ ਤੇ ਤਦ ਵੀ ਕਲੇਸ਼ ਬਣਦਾ।
ਜੀ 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 ਜੀ।
ਤੇ ਉਹ ਚਾਹੇ ਆਪਦਾ ਕੰਮ ਹੋਵੇ, ਚਾਹੇ ਘਰ ਦਾ ਹੀ ਗੱਲ ਹੋਵੇ, ਜਿੱਦਾਂ ਮਰਜ਼ੀ ਹੋਵੇ, ਇਹ ਗੱਲ ਸੱਚ ਆ ਕਿ ਇਦਾਂ ਹੁੰਦਾ ਹੀ ਆ ਅਕਸਰ ਹੀ।
ਹੂੰ।
ਪਰ ਚਲੋ ਕੋਈ ਨਹੀਂ, ਜ਼ਿਆਦਾ ਸੱਚ ਬੋਲਦੇ ਆ ਖਾਸ ਕਰਕੇ ਕੁੜੀਆਂ, ਤੇ ਉਹ ਫਿਰ ਉਹਨਾਂ ਨੂੰ ਕਿੱਦਾਂ ਦਾ ਖਿਤਾਬ ਦਿੱਤਾ ਜਾਂਦਾ ਏ।
ਜੀ।
ਤੁਸੀਂ ਵੀ ਇਸ ਗੱਲ ਨੂੰ ਸਮਝਦੇ ਹੋ।
ਇਹ ਇਹ ਜਦੋਂ ਇੱਕ ਕੁੜੀ ਇੰਡਸਟਰੀ ਦੇ ਵਿੱਚ ਆਉਂਦੀ ਹੈ, ਪਹਿਲਾਂ ਤਾਂ ਸਾਡਾ ਸਮਾਜ ਇਹੋ ਜਿਹਾ ਕਿ ਕੁੜੀਆਂ ਲਈ ਕਹਿੰਦੇ ਆ ਘਰਾਂ ਦੇ ਵਿੱਚ ਬੰਦਿਸ਼ ਬਹੁਤ ਹੁੰਦੀ ਹੈ।
ਹਾਂਜੀ।
ਜਸਵਿੰਦਰ ਜੀਤੂ ਨੇ ਜਦੋਂ ਆਪਦਾ ਕੈਰੀਅਰ ਸ਼ੁਰੂ ਕੀਤਾ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਨਹੀਂ, ਮੈਂ ਜਦੋਂ ਇਸ ਲਾਈਨ ਵਿੱਚ ਆਈ ਆ, ਖੈਰ ਮੈਨੂੰ ਕੋਈ ਜ਼ਿਆਦਾ ਸੰਘਰਸ਼ ਨਹੀਂ ਕਰਨਾ ਪਿਆ, ਤੇ ਗਾਉਣਾ ਗੋਡ ਗਿਫਟ ਮੇਰੇ ਘਰ ਚੋਂ ਹੀ ਸਾਨੂੰ ਮਿਲ ਗਿਆ।
ਹੂੰ।
ਤੇ ਜਦੋਂ ਇਸ ਲਾਈਨ 'ਚ ਗਏ ਆ ਤੇ ਲੋਕਾਂ 'ਚ ਅੱਗੇ ਆਉਣ ਵਾਸਤੇ ਤਾਂ ਫਿਰ ਤੁਹਾਨੂੰ ਪਤਾ ਹੀ ਜੇ ਬਹੁਤ ਕੁਝ ਝੱਲਣਾ ਵੀ ਪੈਂਦਾ ਔਰ ਸੁਣਨਾ ਵੀ ਪੈਂਦਾ, ਦੇਖਣਾ ਵੀ ਪੈਂਦਾ।
ਹੂੰ
ਤੇ ਇਹ ਚੀਜ਼ਾਂ ਨੂੰ ਕਹਿੰਦੇ ਹੁੰਦੇ ਪੌੜੀਆਂ ਬਣਾ ਕੇ ਕਿੱਦਾਂ ਅੱਗੇ ਆਉਣਾ ਤੁਸੀਂ, ਕਿੱਦਾਂ ਆਪਣੇ ਆਪ ਨੂੰ ਸੰਭਾਲਣਾ, ਕਿੱਦਾਂ ਘਰ ਵੀ ਰੱਖਣਾ, ਬਾਹਰ ਵੀ ਵੇਖਣੇ ਆ, ਅਸੀਂ ਲੋਕ ਵੀ ਵੇਖਣੇ ਆ, ਤੇ ਸੰਘਰਸ਼ ਅੱਜ ਕਰੀ ਜਾਂਦੇ ਆ ਹਨਾ।
ਹੂੰ ਹੂੰ।
ਤੇ
ਸ਼ੋਸ਼ਣ ਦਾ ਸਾਹਮਣਾ ਕਦੇ ਕਰਨਾ ਪਿਆ?
ਸਾਹਮਣਾ ਤਾਂ ਕਰਨਾ ਪਿਆ ਕਰਕੇ ਜਸਵਿੰਦਰ ਜੀਤੂ ਹਾਲ ਤੱਕ ਇੱਥੇ ਬੈਠੀ ਆ ਜੀ, ਕਿਉਂਕਿ ਹੋ ਸਕਦਾ ਮੈਂ ਕਿ ਕਈਆਂ ਚੀਜ਼ਾਂ ਨੂੰ ਕੰਪਰੋਮਾਈਜ਼ ਨਹੀਂ ਕਰਿਆ।
ਹੂੰ। ਅੱਛਾ, ਤੁਹਾਡੇ ਕਹਿਣ ਦਾ ਭਾਵ ਕਿ ਜਸਵਿੰਦਰ ਜੀਤੂ ਸ਼ਾਇਦ ਜੇ ਕੰਪਰੋਮਾਈਜ਼ ਕਰ ਲੈਂਦੀ ਤਾਂ ਅੱਜ ਨੂੰ ਕਿਤੇ ਹੁੰਦੀ।
ਹਾਂ, ਮੈਂ ਵੀ ਕਿਸੇ ਮੁਕਾਮ ਤੇ ਹੁੰਦੀ, ਤੇ ਪਰ ਮੈਂ ਇਹ ਚੀਜ਼ਾਂ ਨੂੰ ਸੋਚਿਆ ਵੀ ਨਹੀਂ। ਮੈਂ ਹੁਣ ਤੱਕ ਮੇਰੀ ਇਹ ਸੋਚ ਆ ਕਿ ਜੇ ਸਾਡੇ ਸਰੋਤੇ ਸਾਨੂੰ ਡਿਊਟ ਵਿੱਚ ਲਾਈਕ ਕਰਦੇ ਆ ਤੇ ਸਾਨੂੰ ਸੋਲੋ ਵਿੱਚ ਵੀ ਪਸੰਦ ਕਰਨਗੇ।
ਹੂੰ
ਹਰ ਚੀਜ਼ ਕੂੜ ਨਹੀਂ ਹੁੰਦੀ।
ਹੂੰ।
ਜੇ ਤੁਸੀਂ ਆਖੋ ਨਾ ਵੀ ਜੇ ਇੱਕ ਚੀਜ਼ ਕਰਕੇ ਇੱਕ ਚੀਜ਼ ਨਾਲ ਹੀ ਅੱਗੇ ਆ ਸਕਦੇ ਆ, ਨਹੀਂ, ਇਹ ਵੀ ਰੋਂਗ ਆ।
ਹੂੰ। ਗੱਲ ਇਹ ਹੈ ਵੀ ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ, ਉਹ ਤਾਂ ਜੇ ਸੋਲੋ 'ਚ ਵੀ ਅਮਨ ਰੋਜ਼ ਜੀ ਨੇ ਜਿਹੜੀ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ, ਉਹਨਾਂ ਨੇ ਪਹਿਲਾਂ ਡਿਊਟ 'ਚ ਸੀਗੇ, ਜੋੜੀ ਟੁੱਟੀ, ਉਹਨਾਂ ਨੇ ਵੀ ਇਹ ਸਵਾਲ ਚੱਕੇ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਵੀ ਬੜਾ ਕੁਝ ਝੱਲਿਆ, ਤੇ ਉਸ ਤੋਂ ਬਾਅਦ ਸੋਲੋ ਦੇ ਵਿੱਚ ਲੋਕਾਂ ਨੇ ਅਸੈਪਟ ਕੀਤਾ, ਬੜਾ ਪਿਆਰ ਹੋਇਆ, ਮਿਲਿਆ ਉਹਨਾਂ ਨੂੰ ਲੋਕਾਂ ਦਾ।
ਟੈਲੈਂਟ ਹੋਣਾ ਹਾਂ। ਦੂਸਰੀ ਗੱਲ ਇਹ ਆ ਜੀ, ਜਦੋਂ ਮਲਕੀ ਦੁਗਾਣੇ ਗਾਇਕੀ ਵਿੱਚ ਕੁੜੀ ਗਾਉਂਦੀ ਆ, ਚਾਹੇ ਉਹਨਾਂ ਦਾ ਰਿਸ਼ਤਾ ਭੈਣ ਭਰਾ ਦਾ ਹੀ ਆ, ਜਿੱਦਾਂ ਹੁਣ ਮੈਂ ਭੁਪਿੰਦਰ ਭਾਜੀ ਨਾਲ ਕੰਮ ਕਰਦੀ ਆ, ਮੈਨੂੰ ਚੌਦਾਂ ਸਾਲ ਹੋ ਗਏ, ਪੰਦਰਾਂ, ਸਾਡਾ ਭੈਣ ਭਰਾਵਾਂ ਤੋਂ ਵੱਧ ਕੇ ਰਿਸ਼ਤਾ ਏ।
ਹੂੰ।
ਅੱਜ ਤੀਕਰ ਮੇਰਾ ਨੰਬਰ ਬਾਈ ਕੋਲੇ ਨਹੀਂ, ਬਾਈ ਦਾ ਨੰਬਰ ਮੇਰੇ ਕੋਲੇ ਨਹੀਂ।
ਹੂੰ
ਜੋ ਗੱਲ ਕਰਨੀ ਅਸੀਂ ਭਾਬੀ ਦੇ ਫੋਨ ਤੇ ਗੱਲ ਕਰਨੀ ਆ, ਉਹਨਾਂ ਨੇ ਵੀ ਉਹਨਾਂ ਦੇ ਫੋਨ ਤੇ ਲਾਉਣਾ।
ਹੂੰ।
ਲੋਕ ਤਾਂ ਤੈਂਤੂ ਪਰੰਤੂ ਕਰਨ ਵਾਲੇ ਤਾਂ ਤੁਹਾਨੂੰ ਪਤਾ ਕਹੀ ਜਾਂਦੇ ਆ, ਕਿਸੇ ਦਾ ਆਪਾਂ ਮੂੰਹ ਨਹੀਂ ਫੜ ਲੈਣਾ।
ਕਹੀ ਜਾਂਦੇ। ਹੂੰ
ਪਰ ਇੱਕ ਗੱਲਾਂ ਹੋਰ ਵੀ ਆ ਵੀ ਜੇ ਆਪਾਂ ਇਹਨਾਂ ਗੱਲਾਂ ਵੱਲ ਸੋਚੀਏ ਤਾਂ ਅਸੀਂ ਅੱਗੇ ਨਹੀਂ ਆ ਸਕਦੇ।
ਹੂੰ। ਬਿਲਕੁਲ।
ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਜ਼ਿੰਦਗੀ 'ਚ ਇਗਨੋਰ ਵੀ ਕਰਨੀਆਂ ਪੈਂਦੀਆਂ।
ਨਿੱਕੀਆਂ ਨਿੱਕੀਆਂ ਗੱਲਾਂ ਇਗਨੋਰ ਕਰਨੀਆਂ ਹੀ ਪੈਂਦੀਆਂ ਏ ਜੇ ਤੁਸੀਂ ਕਾਮਯਾਬ ਹੋਣਾ।
ਹੂੰ
ਅੱਛਾ, ਜਦੋਂ ਤੁਸੀਂ ਕਾਮਯਾਬ ਹੁੰਨੇ ਆ, ਉਦੋਂ ਹੀ ਤੁਹਾਨੂੰ ਸਲਾਮਾਂ ਹੁੰਦੀਆਂ।
ਹੂੰ
ਅਦਰਵਾਈਜ਼ ਉਹ ਜਿੰਨਾ ਚਿਰ ਤੁਸੀਂ ਸੰਘਰਸ਼ ਕਰਦੇ ਆ ਕਿਸੇ ਵੀ ਲਾਈਨ ਵਿੱਚ,
ਸੰਘਰਸ਼ ਬਿਲਕੁਲ, ਪਰਦੇ ਪਿਛਲਾ ਸੰਘਰਸ਼ ਕੋਈ ਨਹੀਂ ਦੇਖਦਾ, ਉਹਨੂੰ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ।
ਕੋਈ ਨਹੀਂ ਜੀ ਕੋਈ।
ਇਹ ਇਹ ਬੜਾ ਦੁਖਦ ਗੱਲ ਹੈ। ਸੋ ਮੈਂ ਗੱਲ ਕਰਨੀ ਚਾਹਾਂਗਾ ਦੁਗਾਣਾ ਜੋੜੀ ਦੇ ਵਿੱਚ ਅਮਰ ਇਕਬਾਲ ਦੇ ਨਾਲ ਤੁਹਾਡੀ ਜੋੜੀ ਬੜੀ ਹਿੱਟ ਰਹੀ, ਬੜੇ ਗੀਤ।
ਹਾਂਜੀ,
ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਅੱਜ ਕੱਲ ਵੀ ਰੀਲਾਂ ਦੇ ਵਿੱਚ ਕਈ ਗੀਤ ਦੁਬਾਰਾ ਫੇਰ ਚੱਲ ਰਹੇ ਆ, ਹਨਾ?
ਹਾਂ, ਚੱਲ ਰਹੇ ਸਾਡੀ।
ਤੁਸੀਂ ਉਹ ਦੱਸ ਲਓ ਤਾਂ ਚੰਗਾ ਲੱਗੂਗਾ।
ਆ ਹਾਂਜੀ, ਸਾਡੀ ਪਹਿਲੀ ਟੇਪ ਆਈ ਸੀ ਜੀ, ਮੈਂ ਚੌਦਾਂ ਕੁ ਸਾਲ ਦੀ ਸੀ, ਮੈਂ ਛੇਵੀਂ ਕਲਾਸ ਚ ਪੜ੍ਹਦੀ ਸੀ ਜਦੋਂ ਮੇਰੀ ਪਹਿਲੀ ਟੇਪ ਆਈ ਸੀ, ਬਾਰਾਂ ਬੰਦਾ ਖੇਤ ਬੀਬੀ ਜੀ ਤੇਰਾਂ ਬੰਦਾ ਮੈਂ।
ਅੱਛਾ, ਤੇਰਾ ਬੰਦਾ ਮੈਂ।
ਤੇ ਉਦੋਂ ਵੀ ਮੈਨੂੰ ਸਕੂਲ ਟਾਈਮ ਵੀ ਟੌਂਟ ਮਾਰਦੇ ਸੀ ਟੀਚਰ ਵੀ, ਕੁੜੀਆਂ ਵੀ, ਮੁੰਡੇ ਵੀ, ਤੇ ਮੈਂ ਖੈਰ ਮੈਨੂੰ ਬੜਾ ਮੁਸ਼ਕਲ ਹੋਇਆ ਹਨਾ।
ਹਾਂ ਹਾਂ, ਇੰਨੀ ਛੋਟੀ ਉਮਰ ਚ ਅੱਛਾ ਪਹਿਲੀ ਟੇਪ ਆਈ ਸੀ ਤੁਹਾਡੀ, ਬੜੀ ਹਿੱਟ ਹੋਈ ਸੀ।
ਪਹਿਲੀ ਟੇਪ, ਹਾਂਜੀ, ਉਹ ਹਿੱਟ ਹੋਈ ਬਹੁਤ ਜ਼ਿਆਦਾ ਜੀ, ਤੇ ਕਿਸੇ ਨੂੰ ਖੈਰ ਪਤਾ ਹੀ ਨਹੀਂ ਇਹ ਚੀਜ਼ ਦਾ।
ਤੇ ਮੈਂ ਕਹੂੰਗਾ
ਇਹ
ਅੱਜ ਮੈਂ ਉਹੀ ਗੱਲ ਕਰ ਰਿਹਾ ਕਿ ਲੋਕ ਰੀਲਾਂ ਬਣਾ ਰਹੇ ਆ, ਪਰ ਦਰਸ਼ਕੋ ਉਹ ਆਵਾਜ਼ ਹੈ ਜਿਹੜੀ, ਜਿਹੜਾ ਬਾਰਾਂ ਬੰਦਾ ਖੇਤ ਬੀਬੀ ਜੀ ਤੇਰਾਂ ਬੰਦਾ ਮੈਂ, ਉਹ ਆਵਾਜ਼ ਜਸਵਿੰਦਰ ਜੀਤੂ ਜਿਹੜੇ ਸਾਡੇ ਅੱਜ ਨਾਲ ਮੌਜੂਦ ਨੇ। ਇੱਕ ਹੋਰ ਸੀ ਤੇਰੇ ਭਈਆ ਰਾਣੀ ਕੋਈ ਲੈ ਗਿਆ, ਉਹਦੇ ਤੇ ਬੜੀਆਂ ਬਣ ਰਹੀ ਹੈ।
ਤੇਰੀ ਭਈਆ ਰਾਣੀ ਹੋਰ ਕੋਈ ਲੈ, ਉਹਦੇ ਤੇ ਬੜੀਆਂ ਰੀਲਾਂ ਬਣ ਰਹੀਆਂ ਏ ਵੀ ਮੈਨੂੰ ਅੱਜ ਬਹੁਤ ਖੁਸ਼ੀਆਂ, ਤੇਰੀ ਭਈਆ ਰਾਣੀ ਹੋਰ ਕੋਈ ਲੈ ਗਿਆ।
ਹਾਂ
ਉਹ ਗਾਣੇ ਤੇ ਕਾਫੀ ਰੀਲਾਂ ਬਣ ਰਹੀਆਂ, ਮੈਨੂੰ ਬੜੀਆਂ ਭੇਜਦੇ ਆ ਵੀ ਮੈਡਮ ਤੁਹਾਡਾ, ਜਿਨ੍ਹਾਂ ਨੂੰ ਪਤਾ ਏ ਵੀ ਇਹ ਤੁਹਾਡਾ Song ਆ।
ਹਾਂ, ਤੇਰੇ ਭਈਆ। ਹੂੰ
ਮੈਂ ਕਿਹਾ
ਅਸਲ ਦੇ ਵਿੱਚ ਜੀਤੂ ਜੀ ਤੁਹਾਡੀ ਗੱਲ ਮੈਂ ਵਿਚਕਾਰ ਕੱਟ ਰਿਹਾ, ਸੌਰੀ। ਉਸ ਵੇਲੇ ਸੋਸ਼ਲ ਮੀਡੀਆ ਨਹੀਂ ਹੈਗਾ ਸੀਗਾ ਜਦੋਂ ਤੁਸੀਂ ਸਟਾਰਟ ਕੀਤਾ, ਜਦੋਂ ਮਤਲਬ ਜਿਸ ਟਾਈਮ ਤੁਹਾਡਾ ਕਹਿ ਲਈਏ ਕਿ ਸਟਾਰਡਮ ਪੂਰਾ ਸ਼ੁਰੂ ਹੋਇਆ, ਹਾਂ, ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ।
ਹਾਂਜੀ, ਦੋ ਹਜ਼ਾਰ ਪੰਜ ਤੋਂ ਸ਼ੁਰੂ ਕਰਿਆ ਮੈਂ, ਦੋ ਹਜ਼ਾਰ ਪੰਜ। ਨਹੀਂ ਜੀ,
ਤੇ ਜੇਕਰ ਉਦੋਂ ਸੋਸ਼ਲ ਮੀਡੀਆ ਹੁੰਦਾ ਤਾਂ ਇਹ ਵੀ ਫਿਰ ਗੱਲ ਵੱਖਰੀ ਹੋਣੀ ਸੀ, ਹਨਾ?
ਹਾਂ, ਹੋ ਸਕਦਾ ਜਿਹੜੀਆਂ ਅੱਜ ਹੋ ਰਹੀਆਂ,
ਜਿਹੜੀਆਂ ਚੀਜ਼ਾਂ ਅੱਜ ਅੱਜ ਸੋਸ਼ਲ ਮੀਡੀਆ ਤੇ ਹਿੱਟ ਹੋ ਰਹੀਆਂ, ਹੋ ਸਕਦਾ ਉਦੋਂ ਕਿੱਥੇ ਹੁੰਦੀ ਗੱਲਬਾਤ।
ਕਿਉਂਕਿ ਅੱਜ ਤਾਂ ਤੁਸੀਂ ਲੋਕਾਂ ਦੇ ਅੱਗੇ ਆਉਣਾ ਤੇ ਹਿੱਟ ਹੋਣਾ ਬਹੁਤ ਈਜ਼ੀ ਹੋ ਗਿਆ ਜੀ, ਕਿਉਂਕਿ ਸੋਸ਼ਲ ਮੀਡੀਆ ਦੇ ਨਾਲ।
ਹਾਂ, ਪਲੇਟਫਾਰਮ ਮਿਲ ਗਿਆ।
ਹਾਂਜੀ ਹਾਂਜੀ, ਬਹੁਤ ਕਿਉਂਕਿ ਬੜਾ ਕੁਛ ਸੰਘਰਸ਼ ਨਹੀਂ ਕਰਨਾ ਪੈਂਦਾ। ਪਹਿਲਾ ਸਮਾਂ ਤਾਂ ਬਹੁਤ ਕੁਛ ਦੇਖਣਾ ਪੈਂਦਾ ਸੀ।
ਪਰ ਸੋਸ਼ਲ ਮੀਡੀਆ ਤੇ ਤਾਂ ਕਈ ਇਹੋ ਜਿਹਿਆਂ ਨੂੰ ਵੀ ਪ੍ਰਮੋਟ ਕਰੀ ਜਾਂਦੇ ਆ ਜਿਹਦੇ 'ਚ ਕੋਈ ਕਲਾ ਨਹੀਂ, ਸਿਰਫ ਯਬਲੀਆਂ ਮਾਰ ਕੇ ਲੋਕ ਹਿੱਟ ਹੋਈ ਜਾਂਦੇ ਆ।
ਹੂੰ
ਪਰ ਅਸਲੀ ਜੇ ਕਲਾ ਦੀ ਗੱਲ ਕਰੀਏ, ਅਸੀਂ ਚਾਹਾਂਗੇ ਸਾਡੇ ਦਰਸ਼ਕਾਂ ਨੂੰ ਬਾਰਾਂ ਬੰਦਾ ਖੇਤ ਦਾ ਦੋ ਲਾਈਨਾਂ ਜ਼ਰੂਰ ਸਾਂਝੀਆਂ ਕਰੋ।
ਹਾਂਜੀ, ਉਹਦਾ ਮੁੰਡੇ ਦੇ ਤੇ ਕੁੜੀ ਦੇ, ਇੱਕ ਲਾਈਨ ਮੁੰਡੇ ਦੀ ਇੱਕ ਕੁੜੀ ਦੀ ਆ। ਉਹ ਮਤਲਬ ਕਿ ਕੁੜੀ ਕਹਿੰਦੀ ਆ, ਕਹਿੰਦੀ ਆ ਰਾਮੂ ਵੇ ਖੇਤ ਸੇ ਆਇਆ, ਮੁੰਡਾ ਕਹਿੰਦਾ ਹਾਂ ਬੀਬੀ ਜੀ ਬਣਾ ਕਿਆ ਖਾਣਾ, ਤਿਆਰ ਹੈ ਤੂੰ ਦੱਸ ਇੱਥੇ ਹੀ ਖਾਣਾ, ਨਹੀਂ ਬੀਬੀ ਜੀ ਖੇਤ ਲੈ ਜਾਣਾ, ਠੀਕ ਹੈ ਪਰ ਕਰ ਫਿਰ ਜੈਸਾ ਵੀ, ਠੀਕ ਹੈ ਕਰ ਫਿਰ ਜੈਸਾ ਵੀ ਤੈਨੂੰ ਲੱਗਦਾ ਚੰਗਾ ਹੈ, ਖਾਣਾ ਖਾਣੇ ਵਾਲਾ ਖੇਤ ਦੱਸ ਕਿਤਨਾ ਬੰਦਾ ਹੈ, ਫਿਰ ਉਹ ਕਹਿੰਦਾ ਇੱਕ ਇੱਕ ਦੋ ਤਿੰਨ ਪੰਜ ਹੋ ਗਿਆ, ਤੇ ਉਹ ਕਹਿੰਦੀ ਕੀ ਪਹਾੜਾ ਜਿਹਾ ਪੜਨ ਬਹਿ ਗਿਆ।
ਕਿਆ ਬਾਤ!
ਉਹ ਕਹਿੰਦਾ ਗਿਣਤੀ ਕਰਕੇ ਦੱਸਦਾ ਬੀਬੀ ਜੀ, ਕਹਿੰਦੀ ਕੋਲੋਂ ਹੀ ਗੱਪ ਘੜਨ ਬਹਿ ਗਿਆ। ਨਹੀਂ ਧਿਆਨ ਸੇ ਸਭੀ ਆਦਮੀ ਗਿਣ ਕੇ ਆਂਦਾ ਮੈਂ, ਬਾਰਾਂ ਬੰਦਾ ਖੇਤ ਬੀਬੀ ਜੀ ਤੇਰਾ ਬੰਦਾ ਮੈਂ, ਬਾਰਾਂ ਬੰਦਾ ਖੇਤ ਬੀਬੀ ਜੀ ਤੇਰਾ ਬੰਦਾ ਮੈਂ।
ਵਾਹ ਜੀ ਵਾਹ।
ਉਹ ਸੀਗਾ।
ਸੋ ਜੇ ਅੱਜ ਦੀ ਗੱਲ ਕਰੀਏ ਜੀਤੂ ਜੀ, ਅੱਜ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ? ਕਿਉਂਕਿ ਡਿਊਟ ਭੁਪਿੰਦਰ ਗਿੱਲ ਨਾਲ ਤੁਹਾਡੇ ਬੜੇ ਵਧੀਆ ਡਿਊਟ Song ਵੀ ਆਏ, ਸਟੇਜ ਵੀ ਉਹਨਾਂ ਨਾਲ ਤੁਸੀਂ ਦੁਗਾਣਾ ਜੋੜੀ ਤੁਹਾਡੀ ਬੜੀ ਹਿੱਟ ਰਹੀ ਹੈ, ਤੇ ਅੱਜ ਕੱਲ ਜਿਹੜਾ ਇਹ ਦੁਗਾਣਾ ਜੋੜੀ ਫਿਰ ਵੱਖ ਹੋ ਗਈ?
ਨਹੀਂ, ਵੱਖ ਨਹੀਂ ਹੋਈ ਹੈਗੀ। ਖੈਰ ਉਹ ਮੈਂ ਹੁਣ ਕੀ ਆਖਾਂ ਜੀ, ਮੈਂ ਵੀ ਕਾਫੀ ਡਿਊਟ ਜਿੱਦਾਂ ਅਮਰ ਇਕਬਾਲ ਜੀ ਹਿੱਟ ਹੋ ਗਏ, ਉੱਥੇ ਮੁੰਡੇ ਦਾ ਹੀ ਨਾਂ ਹਨਾ।
ਖੁੱਲ ਕੇ ਖੁੱਲ ਕੇ ਦੱਸੋ, ਕੋਈ ਗੱਲ ਨਹੀਂ।
ਮੈਂ ਕਾਫੀ ਸਿੰਗਰਾਂ ਨਾਲ ਗਾਇਆ ਤੇ ਕੁੜੀ ਦਾ ਕੁਛ ਨਹੀਂ, ਹਾਲਾਂਕਿ ਹੁੰਦਾ ਸਾਰਾ ਕੁਛ ਕੁੜੀ ਦੇ ਕਰਕੇ ਆ।
ਹੂੰ
ਤੇ ਆਰਟਿਸਟ ਦਾ ਨਾਮ ਬਣ ਜਾਂਦਾ, ਪੈਸੇ ਵੱਧ ਲੈਣ ਲੱਗ ਜਾਂਦੇ ਆ, ਕ੍ਰੈਡਿਟ ਮਿਲਦਾ ਨਹੀਂ।
ਮਤਲਬ ਕ੍ਰੈਡਿਟ ਮਿਲਦਾ ਨਹੀਂ।
ਮੈਂ ਇਸੇ ਕਰਕੇ ਸੋਲੋ ਵੱਲ ਨੂੰ ਮੂਵ ਹੋਣ ਲੱਗੀ।
ਅੱਛਾ, ਮੈਂ ਜਿਹੜੀ ਅਗਲਾ ਸਵਾਲ ਮੈਂ ਕਰਨ ਲੱਗਿਆ ਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਇੱਕ ਆਰਟਿਸਟ, ਜਿਵੇਂ ਫੀਮੇਲ ਆਰਟਿਸਟ, ਪ੍ਰੋਗਰਾਮ ਇੰਨੇ ਲੱਗਦੇ ਆ, ਸੋਚਿਆ ਜਾਂਦਾ ਕਿ ਇਹ ਦੁਗਾਣਾ ਜੋੜੀ ਚ ਖਾਸ ਕਰਕੇ ਵੀ ਪੈਸਾ ਬਹੁਤ ਹੋਊਗਾ, ਫੀਮੇਲ ਆਰਟਿਸਟ ਇੰਨੇ ਖਾੜੇ ਲੱਗਦੇ ਆ, ਇੰਨੇ ਜ਼ਿਆਦਾ ਪ੍ਰੋਗਰਾਮ ਮਿਲਦੇ ਆ। ਅੱਜ ਸਹੀ ਦੱਸੋ ਦਰਸ਼ਕਾਂ ਨੂੰ ਕਿ ਇੱਕ ਫੀਮੇਲ ਆਰਟਿਸਟ ਦੇ ਪੱਲੇ ਕੀ ਪੈਂਦਾ ਦੁਗਾਣਾ ਜੋੜੀਆਂ ਦੀ ਜੇ ਗੱਲ ਕੀਤੀ ਜਾਵੇ?
ਸੌਰੀ, ਮੈਂ ਤੁਹਾਨੂੰ ਸੱਚੀ ਮੁੱਚੀ ਦਿਲ ਦੀ ਗੱਲ ਦੱਸਦੀ ਆ। ਮੈਂ ਨਾ ਸਾਡੇ ਸੀਨੀਅਰ ਸਿੰਗਰ ਆ ਜੀ ਰਣਜੀਤ ਕੌਰ ਜੀ ਭੈਣ ਜੀ, ਉਹਨਾਂ ਦੀ ਇੰਟਰਵਿਊ ਚੱਲੀ ਜਾਂਦੀ ਸੀ।
ਹੂੰ
ਉਹ ਕਿਤੇ ਪੈਨਸ਼ਨ ਲਵਾਉਣ ਗਏ ਤੇ ਉਹਨਾਂ ਦੇ ਕਾਗਜ਼ ਮੋੜ ਤੇ ਉਹਨਾਂ ਦੀ ਮਤਲਬ ਕਿ ਪੈਨਸ਼ਨ ਨਹੀਂ ਲੱਗੀ ਹਨਾ, ਤੇ ਉਹ ਕਿਤੇ ਗੱਲ ਵੀ ਕਰ ਰਹੇ ਆ ਤੇ ਔਰ ਰੋ ਵੀ ਰਹੇ ਆ।
ਹੂੰ ਹੂੰ
ਤੇ ਉਹਦੇ ਪਿੱਛੇ ਨੀਚੇ ਕਮੈਂਟ ਵੀ ਆਏ ਵੀ ਤੁਸੀਂ ਤਾਂ ਐਡੇ ਵੱਡੇ ਸਿੰਗਰ ਹੋ, ਤੁਹਾਡੇ ਕੋਲੇ ਪੈਸਾ ਬਹੁਤ ਹੋ, ਤੁਹਾਨੂੰ ਕੀ ਜ਼ਰੂਰਤ ਆ, ਤੁਹਾਨੂੰ ਕੀ ਹੋ, ਤੁਸੀਂ ਕਿਉਂ ਏਦਾਂ ਕਰਦੇ ਹੋ ਨਾ। ਤੇ ਲੋਕਾਂ ਨੂੰ ਵਹਿਮ ਹੁੰਦਾ ਇਹ ਚੀਜ਼ ਦਾ ਵੀ ਬਹੁਤ ਪੈਸਾ ਹੋਊ ਕੁੜੀਆਂ ਕੋਲੇ।
ਵੀ ਬਹੁਤ ਪੈਸਾ ਹੋਊ,
ਸੱਚਮੁੱਚ ਕੁੜੀਆਂ ਦੇ ਪੱਲੇ ਕੱਲਾ ਨਾਂ ਹੀ ਰਹਿ ਜਾਂਦਾ।
ਅੱਛਾ,
ਸਿੰਗਰ ਸਿੰਗਰ ਕੁੜੀ ਦੇ ਕੋਲੇ ਇੰਨਾ ਨਹੀਂ ਹੁੰਦਾ ਕੁਛ ਜਿੰਨਾ ਕੁਛ ਸਾਰਾ ਮੁੰਡੇ ਕੋਲੇ ਹੁੰਦਾ ਆ ਆਲਮੋਸਟ, ਕਿਉਂਕਿ ਕੁੜੀ ਨੂੰ ਤਾਂ ਪੇਮੈਂਟ ਦੇਣੀ।
ਅੱਛਾ, ਮਤਲਬ ਪੇਮੈਂਟ ਵੀ ਜ਼ਿਆਦਾ ਮਿਲਦੀ ਹੈ।
ਜੇ ਮੰਨ ਲਓ ਗੁਰਲੇਜ ਦਾ ਲਾ ਲਓ, ਗੁਰਲੇਜ ਅਖਤਰ ਭੈਣ ਜੀ ਆ, ਉਹ ਗਾਣੇ ਗਾਉਂਦੇ ਆ, ਮੰਨ ਲਓ ਲੱਖ ਸਵਾ ਲੱਖ ਵੀ ਲੈਂਦੇ, ਦੋ ਲੱਖ ਵੀ ਲੈਂਦੇ ਆ, ਤੇ ਆਰਟਿਸਟ ਕਿੱਡਾ ਵੱਡਾ ਹੈ, ਉਹਨੂੰ ਖੜਕਦਾ ਫੇਰ ਵੀ ਉਹ ਗਾਣੇ ਦਾ ਦੋ ਲੱਖ ਆ, ਤੇ ਆਪ ਪਤਾ ਨਹੀਂ ਕਿੰਨੇ ਕਰੋੜਾਂ ਕਮਾ ਲੈਣੇ ਆ।
ਹੂੰ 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 ਮਤਲਬ ਜਿਹੜਾ ਆਪਾਂ ਕਹਿ ਦਿੰਨੇ ਆ ਕਿ ਕੁੜੀਆਂ ਨਾਲ ਵਿਤਕਰਾ, ਉਹ ਉਹ ਜਿਹੜਾ ਇਸ ਇੰਡਸਟਰੀ 'ਚ ਵੀ ਬਹੁਤ ਜ਼ਿਆਦਾ ਹੈ।
ਹੁੰਦਾ ਹੈ ਜੀ, ਹੁੰਦਾ, ਕਿਉਂਕਿ ਮੈਂ ਵੀ ਇਹੀ ਇਹੀ ਕਾਰਨ ਮੈਂ ਸੋਲੋ ਵੱਲੀ ਨੂੰ ਮੈਂ ਉਮੀਦ ਕਰਦੀ ਹਾਂ ਆਪਣੇ ਸਰੋਤਿਆਂ ਤੇ ਹਨਾ ਵੀ ਤੁਸੀਂ ਮੈਨੂੰ ਸੋਲੋ ਸਵੀਕਾਰੋਗੇ, ਔਰ ਮੇਰੇ ਦੋ ਗਾਣੇ ਸੋਲੋ ਆਏ ਪਏ ਆ, ਮੈਂ ਬਹੁਤ ਜਲਦੀ ਤੁਹਾਡੀ ਕਚਹਿਰੀ 'ਚ ਨਹੀਂ, ਹਾਂਜੀ ਹਾਂ, ਬਹੁਤ ਜਲਦੀ ਲੈ ਰਹੀ ਆ
ਅੱਛਾ, ਮਾਰਕੀਟ 'ਚ ਆ ਰਹੇ ਆ? ਸੋ ਸੋਲੋ ਵੱਲ ਅਸੀਂ ਦੇਖਿਆ ਕਿ ਅਮਨ ਰੋਜ਼ੀ ਨੂੰ ਬੜਾ ਪਿਆਰ ਦਿੱਤਾ ਲੋਕਾਂ ਨੇ ਡਿਊਟ ਤੋਂ ਬਾਅਦ ਸੋਲੋ 'ਚ, ਤੇ ਹੁਣ ਜਸਵਿੰਦਰ ਜੀਤੂ ਨੂੰ ਤੁਸੀਂ ਸੋਲੋ ਦੇ ਰੂਪ ਦੇ ਵਿੱਚ ਦੇਖੋਗੇ ਗਾਣਾ ਗਾਇਕੀ ਤੋਂ ਬਾਅਦ, ਕਿਉਂਕਿ ਅੱਜ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵਾਕਈ ਇੱਕ ਕੌੜਾ ਸੱਚ ਹੈ ਕਿ ਫੀਮੇਲ ਆਰਟਿਸਟ ਭਾਵੇਂ ਕਿੰਨਾ ਵੀ ਕੰਮ ਡਿਊਟ Song ਦੇ ਵਿੱਚ ਕਰ ਲੇ, ਕਿੰਨਾ ਵੀ ਮਿਹਨਤ ਕਰ ਲੇ, ਤੇ ਇਹਨਾਂ ਦਾ ਕਹਿਣਾ ਹੈ ਕਿ ਉਹਨੂੰ ਜਿਹੜੀ ਪੇਮੈਂਟ ਹੈ ਉਹ ਬਸ ਨਾਮ ਦੀ ਪੇਮੈਂਟ ਮਿਲਦੀ ਹੈ ਨਾ।
ਉਹ ਤਾਂ ਬਸ ਜਿੰਨੀ ਹੁਣ ਕਰੀ ਹੁੰਦੀ ਆ, ਹਾਂ ਫਿਰ
ਫੇਮ ਫੇਮ ਵੀ ਜਿਹੜਾ ਮੇਲ ਆਰਟਿਸਟ ਲੈ ਜਾਂਦਾ ਤੇ ਪੈਸੇ ਵੀ ਜ਼ਿਆਦਾ ਉਹਨੂੰ ਮਿਲਦੇ ਆ,
ਕਿਉਂਕਿ ਮੇਲ ਆਰਟਿਸਟ ਦੇ ਇਹ ਹੁੰਦਾ, ਇਹ ਨਹੀਂ ਪਤਾ ਵੀ ਜੇ ਦੋ ਲੱਖ ਰੇਟ ਆ ਤੇ ਉਹਨਾਂ ਨੇ ਕਦੋਂ ਢਾਈ ਲੱਖ, ਤਿੰਨ, ਸਾਢੇ ਤਿੰਨ ਲੱਖ ਕਰ ਲੈਣਾ। ਉਹਨਾਂ ਨੇ ਕੰਟੈਕਟ ਪੁੱਛਣਾ ਥੋੜੀ ਕੁੜੀ ਨੇ ਨਾ, ਉਹ ਨਹੀਂ, ਉਹ ਕਹਿ ਦਿੰਦੇ ਵੀ ਤੁਹਾਡੀ ਪੇਮੈਂਟ ਇੰਨੀ, ਅਸੀਂ ਕਿੰਨਾ ਮਰਜ਼ੀ ਕਰ ਲਈਏ।
ਪਰ ਫੀਮੇਲ ਆਰਟਿਸਟ ਦਾ ਨਹੀਂ ਵਧਾਉਣਾ। ਹਾਲਾਂਕਿ ਡਿਊਟ ਜੋੜੀ ਹੈ ਜਿਹੜੀ ਉਹ ਇੱਕ ਫੀਮੇਲ ਆਰਟਿਸਟ ਬਿਨਾਂ ਅਧੂਰੀ ਹੈ,
ਅਧੂਰੀ ਹੈ, ਪਰ ਫੇਰ ਵੀ ਉੱਥੇ ਇੱਕ ਮਰਦ ਪ੍ਰਧਾਨ। ਤੁਸੀਂ ਦੋ ਲੱਖ ਰੁਪਈਆ, ਢਾਈ ਲੱਖ ਲੈਂਦੇ ਹੋ, ਤਿੰਨ ਲੱਖ ਲੈਂਦੇ, ਤੁਹਾਡਾ ਇੱਕ ਲੱਖ ਖਰਚਾ ਏ, ਤੇ ਦਸ ਪ੍ਰੋਗਰਾਮਾਂ ਦੇ ਇੱਕ ਮੰਥ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਤੁਸੀਂ ਲਾਉਣੇ ਆ, ਤੇ ਤੁਹਾਡੇ ਕੋਲ ਦਸ ਪੰਦਰਾਂ ਲੱਖ ਇਕੱਠਾ ਵੀ ਹੁੰਦਾ ਏ।
ਹੂੰ
ਉੱਥੇ ਫਿਰ ਹੁਣ ਭਾਜੀ ਕੀ ਕਹਿ ਸਕਦੇ ਆ।
ਪਰ ਜਿੱਥੇ ਫਿਰ ਆਹ ਗੱਲ ਜਿਹੜੀ ਦੂਜੀ ਤੁਸੀਂ ਕੀਤੀ ਹੈ ਕੰਪਰੋਮਾਈਜ਼ ਵਾਲੀ, ਫਿਰ ਜਿੰਨਾ ਜਿਹੜੀਆਂ ਕੁੜੀਆਂ ਕੰਪਰੋਮਾਈਜ਼ ਕਰ ਲੈਂਦੀਆਂ ਉਹਨਾਂ ਦੇ ਫਿਰ ਇਹ ਇਹ ਵੀ ਇੱਥੇ ਵੀ ਆ ਕੇ ਗੱਲ ਪੇਮੈਂਟ ਦੀ ਫਰਕ ਪੈਂਦਾ ਵੀ ਜਿਹੜੇ ਨਹੀਂ ਕੰਪਰੋਮਾਈਜ਼ ਕਰਦੇ ਤਾਂ ਉਹਨਾਂ ਨੂੰ ਫਿਰ ਪੇਮੈਂਟਾਂ ਨਹੀਂ ਪ੍ਰੋਪਰ ਮਿਲਦੀਆਂ।
ਬਸ ਏਦਾਂ ਹੀ ਆ ਜੀ। ਹੁਣ ਜਿਵੇਂ ਮੇਰੇ ਨਾਲ ਵੀ ਕਈ ਵਾਰੀ ਕਈਆਂ ਨੇ ਕੰਟੈਕਟ ਕੀਤੇ ਵੀ ਅਸੀਂ ਤੁਹਾਨੂੰ ਸੋਲੋ ਕਰਦੇ ਆ ਤੇ ਤੁਸੀਂ ਸਾਡੇ ਨਾਲ ਐਗਰੀ ਹੋ, ਤੁਸੀਂ ਐਗਰੀਮੈਂਟ ਕਰੋ ਜੀ ਪੰਜ ਸਾਲ ਦਾ, ਦਸ ਸਾਲ ਦਾ, ਤੇ ਤੁਹਾਨੂੰ ਅਸੀਂ ਦੋ ਪਰਸੈਂਟ ਚਾਰ ਪਰਸੈਂਟ ਸਾਰੇ ਪ੍ਰੋਗਰਾਮਾਂ ਚੋਂ ਦਵਾਂਗੇ, ਖਰਚਾ ਸਾਡਾ ਹੋਊਗਾ ਜੀ, ਤੁਹਾਨੂੰ ਰਹਿਣਾ ਵੀ ਇੱਥੇ ਪਊ, ਤੁਹਾਨੂੰ ਉਹ ਵੀ, ਜਿੱਦਾਂ ਹੁਣ ਸੁਨੰਦਾ ਸ਼ਰਮਾ
ਹੂੰ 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 ਬੌਂਡ ਇਹ ਇਹ ਬੜਾ, ਹਾਂ ਸੁਨੰਦਾ ਸ਼ਰਮਾ ਕਿੰਨਾ ਰੌਲਾ ਪਿਆ ਹੈ ਨਾ, ਉਹ
ਕਿੰਨਾ ਰੌਲਾ ਕਰਦੀ ਹੁੰਦੇ ਹੀ ਏਦਾਂ ਜੀ,
ਹਸਨ ਮਾਣਕ ਦਾ ਪਿਆ, ਸੁਨੰਦਾ ਸ਼ਰਮਾ ਦਾ ਪਿਆ, ਕਾਕਾ ਜਿਹੜਾ ਸਿੰਗਰ ਉਹਨਾਂ ਦਾ ਵੀ ਪਿਆ।
ਸਾਰੇ ਸਾਰੇ ਆਲਮੋਸਟ ਉਹ, ਕਿਉਂਕਿ ਕਿਉਂਕਿ ਪਹਿਲਾਂ ਸਿੰਗਰ ਨੂੰ ਉਹਨਾਂ ਨੇ ਹਿੱਟ ਕਰ ਦੇਣਾ, ਕਮਾਈ ਕਰ ਲੈਣੀ ਆ।
ਹਾਂ
ਆਰਟਿਸਟ ਦਾ ਵੀ ਦਿਲ ਕਰਦਾ ਹੁੰਦਾ ਜਦੋਂ ਮਹੀਨੇ ਦਾ ਕਰੋੜ ਕਰੋੜ ਬਣਦਾ, ਉਹਦਾ ਨੀ ਜੀ ਕਰਦਾ ਵੀ ਯਾਰ ਮੇਰੀ ਮਿਹਨਤ ਆ, ਮੇਰੀ ਮਿਹਨਤ ਆ ਤੇ ਮੈਨੂੰ ਮਹੀਨੇ ਦਾ ਕੁਛ ਨਹੀਂ, ਮੈਨੂੰ ਕੁਛ ਨਹੀਂ ਬਣਦਾ।
ਵੀ ਮੇਰੇ ਪੱਲੇ ਵੀ ਕੁਝ ਪਵੇ ਹਨਾ, ਮਤਲਬ ਇਹ ਵੀ ਕੰਪਨੀਆਂ ਸ਼ੋਸ਼ਣ ਕਰਦੀਆਂ
ਕਰਦੇ ਆ ਜੀ ਸ਼ੋਸ਼ਣ। ਮੈਂ ਤੁਹਾਨੂੰ ਕਿਹਾ ਚਾਹੇ ਉਹ ਮਾਨਸਿਕ ਤੌਰ ਦਾ ਹੋਵੇ ਚਾਹੇ ਸਰੀਰਕ ਹੋਵੇ, ਸ਼ੋਸ਼ਣ ਤਾਂ ਹੁੰਦਾ ਹੀ ਆ, ਇਹ ਤਾਂ ਹੁੰਦਾ ਹੀ ਹੁੰਦਾ ਆ।
ਹੂੰ
ਇਹ ਚੀਜ਼ਾਂ ਨੂੰ ਤਾਂ ਬੰਦੇ ਨੂੰ ਭੁਗਤਣਾ ਹੀ ਪੈਂਦਾ ਜੇ ਤੁਸੀਂ ਅੱਗੇ ਆਉਣਾ। ਪਰ ਮੈਂ ਉਮੀਦ ਕਰਦੀ ਹਾਂ ਮੇਰੇ ਸਰੋਤਿਆਂ ਤੇ ਵੀ ਸਾਨੂੰ ਡਿਊਟ ਵਿੱਚ ਜਿੱਦਾਂ ਮੈਨੂੰ ਸਵੀਕਾਰਿਆ ਤੇ ਮੈਨੂੰ ਸੋਲੋ ਵਿੱਚ ਵੀ ਤੁਸੀਂ ਏਦਾਂ ਹੀ ਬਹੁਤ ਜਲਦੀ ਬਸ ਆਪਾਂ ਕਰ ਲੈਣਾ, ਫਰਵਰੀ ਮਾਰਚ ਦੇ ਵਿੱਚ ਵਿੱਚ ਗਾਣੇ ਆਪਾਂ ਕੱਢ ਦੇਣੇ ਦੋ ਗਾਣੇ।
ਹੂੰ ਕਦੋਂ ਆ ਰਿਹਾ ਗਾਣਾ? ਸੋ ਫਰਵਰੀ ਮਾਰਚ ਦੇ ਵਿੱਚ ਤਿਆਰ ਰਹੋ ਜੀ, ਜਸਵਿੰਦਰ ਜੀਤੂ ਤੁਹਾਡੀ ਕਚਹਿਰੀ ਚ ਆ ਰਹੀ ਹੈ ਇੱਕ ਨਵੇਂ ਰੂਪ ਦੇ ਵਿੱਚ, ਕਿਉਂਕਿ ਹੁਣ ਤੱਕ ਤੁਸੀਂ ਡਿਊਟ ਜੋੜੀ ਦੇ ਤੌਰ ਤੇ ਪਿਆਰ ਦਿੰਦੇ ਰਹੇ ਹੋ, ਤੇ ਹੁਣ ਕਿਉਂਕਿ ਜਸਵਿੰਦਰ ਜੀਤੂ ਜੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਹਨਾਂ ਦੇ ਹਿੱਟ ਗੀਤ ਬੜੇ ਲੰਮੇ ਲਿਸਟ ਹੈ ਇਹਨਾਂ ਦੀ। ਕੁਕੜੂ ਕੁੜੂ ਬੜਾ ਹਿੱਟ ਹੋਇਆ ਸੀ ਨਾ ਅਮਰ ਇਕਬਾਲ ਜੀ ਨਾਲ, ਉਸ ਤੋਂ ਬਾਅਦ ਫਿਰ ਫੋਕਾ ਪਾਣੀ ਪਿੱਛੇ ਭੁਪਿੰਦਰ ਗਿੱਲ ਜੀ ਦੇ ਨਾਲ, ਤੇ ਹੁਣ
ਧਰਮਪ੍ਰੀਤ ਜੀ ਦੇ ਨਾਲ ਵੀ ਮੇਰੇ ਕਾਫੀ ਗਾਣੇ ਹਾਂਜੀ।
ਧਰਮਪ੍ਰੀਤ ਜੀ ਨਾਲ। ਜੀ ਜੀ ਜੀ। ਸੋ ਹੁਣ ਜਸਵਿੰਦਰ ਜੀਤੂ ਫਰਵਰੀ ਮਾਰਚ ਦੇ ਵਿੱਚ ਤੁਹਾਡੇ ਲਈ ਸੋਲੋ ਟਰੈਕ ਲੈ ਕੇ ਆ ਰਹੇ ਹੈ। ਸਿੰਗਲ ਟਰੈਕ ਹੈ ਜਾਂ ਐਲਬਮ?
ਸਿੰਗਲ ਐਲਬਮ, ਉਹਦੇ ਵੀਡੀਓ ਸ਼ੂਟ ਕਰਨੇ ਹਾਲੇ।
ਅੱਛਾ, ਸਿੰਗਲ।
ਸਾਡੇ ਘਰੇ ਥੋੜੀ ਪ੍ਰੋਬਲਮ ਆ ਗਈ ਸੀ, ਇਸ ਕਰਕੇ ਡਿਲੇ ਹੋ ਗਿਆ ਥੋੜਾ।
ਜੀ ਜੀ ਜੀ। ਸੋ ਇਹ ਵੀ ਇੱਕ ਜਿਹੜਾ ਨਾਲ ਨਾਲ ਚੈਪਟਰ ਜਿਹੜਾ ਸਾਡੀ ਜ਼ਿੰਦਗੀ ਦੇ ਦੁਖਾਂਤ ਚੱਲਦੇ ਰਹਿੰਦੇ ਆ, ਤੇ ਅਸੀਂ ਜੀਤੂ ਜੀ ਜਿੱਥੇ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਨੇ ਆ ਤੁਹਾਡੀ ਅਗਲੀ ਇਨਿੰਗ ਜਿਹੜੀ ਅਗਲੀ ਪਾਰੀ ਹੈ ਉਹਦੇ ਲਈ, ਉੱਥੇ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕ ਹੈ ਜਿਹੜੇ ਸਰੋਤੇ ਤੁਹਾਡੇ, ਉਹ ਤੁਹਾਨੂੰ ਸੋਲੋ ਦੇ ਵਿੱਚ ਵੀ ਓਨਾ ਹੀ ਪਿਆਰ ਦੇਣਗੇ ਜਿਵੇਂ ਡਿਊਟ ਦੇ ਵਿੱਚ।
ਹਾਂਜੀ, ਪਰ ਇੱਕ ਮੇਰੀ ਹੋਰ ਰਿਕੁਐਸਟ ਆ ਕਿ ਲੋਕਾਂ ਨੂੰ ਹੁਣ ਆਏ ਵੀ ਹੋਊਗਾ ਕਿ ਨਹੀਂ ਜੀਤੂ ਡਿਊਟ ਟੁੱਟਣ ਲੱਗੇ ਆ।
ਅੱਛਾ।
ਉਹ ਡਿਊਟ ਵੀ ਚੱਲੀ ਜਾਊਗਾ ਨਾਲ ਨਾਲ ਜਿੰਨਾ ਚਿਰ
ਜਿੰਨਾ ਇਹ ਨਹੀਂ ਹੈ ਵੀ ਡਿਊਟ ਜੋੜੀ ਟੁੱਟ ਗਈ ਹੈ, ਡਿਊਟ ਸ਼ੋਅ ਲੱਗਣਗੇ, ਹੋ ਸਕਦਾ ਗਾਣੇ ਵੀ ਆਉਣ ਡਿਊਟ, ਪਰ ਨਾਲ ਇਹ ਹੈ ਵੀ ਇੱਕ ਸੋਲੋ ਦਾ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਤੇ ਉਹ ਉਹ ਜਿਹੜਾ ਇੱਕ ਸੋਲੋ ਦੇ ਵਿੱਚ ਹੱਥ ਅਜ਼ਮਾਉਣ ਜਾ ਰਹੇ ਹੈ ਜੀਤੂ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦੇਵੋਗੇ।
ਹਾਂਜੀ।
ਤੇ ਮੈਂ ਚਾਹੂੰਗਾ ਕਿ ਆਪਣੇ ਕਿਸੇ ਵੀ ਮਨਪਸੰਦੀ ਦਾ ਗਾਣਾ ਜਿਹੜਾ ਕੋਈ ਵੀ ਕਿਸੇ ਦਾ ਵੀ ਹੋਵੇ ਔਰ ਦੋ ਲਾਈਨਾਂ, ਕਿਉਂਕਿ ਤੁਹਾਡੀ ਆਵਾਜ਼ ਬੜੀ ਪਿਆਰੀ ਹੈ ਔਰ ਮੈਂ ਚਾਹੂੰਗਾ ਸਾਡੇ ਦਰਸ਼ਕਾਂ ਲਈ ਜਾਂਦੇ ਜਾਂਦੇ ਜਿਹੜਾ ਦੋ ਬੋਲ ਜ਼ਰੂਰ।
ਮੈਂ ਵੈਸੇ ਤਾਂ ਆਰਟਿਸਟ ਸਾਰੇ ਚੰਗੇ ਵਧੀਆ ਜੀ, ਜਿੰਨਾ ਵੀ ਕੋਈ ਕਰਦੇ ਆ, ਪਰ ਮੈਂ ਜ਼ਿਆਦਾ ਪਾਕਿਸਤਾਨ ਸਿੰਗਿੰਗ ਨੂੰ ਲਾਈਕ ਕਰਦੀ ਹਾਂ ਜ਼ਿਆਦਾ।
ਜੀ ਹੂੰ।
ਮੈਂ ਫ੍ਰੀ ਟਾਈਮ ਵੀ ਜਾਂ ਗੱਡੀ 'ਚ ਵੀ ਮੇਰੇ ਉਹੀ ਸੁਣ ਚੱਲਦੇ ਹੁੰਦੇ ਆ, ਤੇ ਮਤਲਬ ਕਿ ਮੈਨੂੰ ਸਕੂਨ ਮਿਲਦਾ ਮੈਨੂੰ, ਤੇ ਮੈਂ ਗਾਉਂਦੀ ਵੀ ਉਹੀ ਆ। ਪਰ ਇਹ ਨਹੀਂ ਵੀ ਮੈਂ ਸਟੇਜਾਂ ਤੇ ਕੱਲੇ ਪਾਕਿਸਤਾਨ।
ਇੱਕ ਮੈਂ ਤੁਹਾਡੀ ਰੀਲ ਬੜੀ ਵਾਇਰਲ ਹੋਈ ਸੀ, ਉਹ ਵੀ ਰੀਲ ਚੱਲ ਰਹੀ ਹੈ ਸਾਡੇ ਚੈਨਲ ਤੇ ਹੀ ਪਾਈ ਸੀ, ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਰਾ ਵੇ, ਅੱਖੀਆਂ 'ਚ ਤੂੰ ਵਸਦਾ।
ਹਾਂਜੀ।
ਮੈਂ ਚਾਹੂੰਗਾ ਕਿ ਉਹ ਗੀਤ ਜ਼ਰੂਰ ਤੁਸੀਂ ਸੁਣਾਓ।
ਹਾਂਜੀ ਹਾਂਜੀ, ਇਹੀ ਸੁਣਾਦਾ ਕਿ ਕੋਈ ਹੋਰ ਸੁਣਾਵਾਂ ਪਹਿਲਾਂ?
ਜੇ ਇਹੋ ਹੀ ਸੁਣਾ ਦੋ ਬੜੀ ਵਧੀਆ ਗੱਲ ਹੈ, ਕਿਉਂਕਿ ਮੇਰਾ ਫੇਵਰੇਟ ਹੈ, ਤੁਹਾਡਾ ਬਹੁਤ ਪਿਆਰਾ ਗਾਇਆ ਸੀ ਤੁਸੀਂ ਉਸ ਰੀਲ 'ਚ।
ਓਕੇ ਜੀ। ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ ਵੇ, ਅੱਖੀਆਂ 'ਚ ਤੂੰ ਵਸਦਾ। ਹਾਏ ਜਿਹੜੇ ਪਾਸੇ ਵੇਖਾਂ ਚੰਨਾ ਦਿਸੇ ਤੇਰਾ ਮੂੰਹ ਵੇ, ਜਿਹੜੇ ਪਾਸੇ ਵੇਖਾਂ ਚੰਨਾ ਦਿਸੇ ਮੈਂ ਤੇਰਾ ਮੂੰਹ ਵੇ, ਦਿਸੇ ਤੇਰਾ ਮੂੰਹ ਵੇ। ਵੇ ਮੈਂ ਹੱਸਦੀ ਭੁਲੇਖਾ ਤੇਰਾ ਪੈਂਦਾ ਵੇ, ਹਾਸਿਆਂ 'ਚ ਤੂੰ ਹੱਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ ਵੇ, ਅੱਖੀਆਂ 'ਚ ਤੂੰ ਵਸਦਾ, ਹਾਂ ਅੱਖੀਆਂ 'ਚ ਤੂੰ ਵਸਦਾ।
ਵਾਕਈ ਜੀਤੂ ਜੀ, ਇਹ ਹੋ ਹੀ ਨਹੀਂ ਸਕਦਾ ਕਿ ਦਰਸ਼ਕ ਤੁਹਾਡੇ ਤੁਹਾਨੂੰ ਪਿਆਰ ਨਾ ਦੇਣ ਸੋਲੋ 'ਚ, ਕਿਉਂਕਿ ਤੁਹਾਡੀ ਆਵਾਜ਼ ਹੈ ਜਿਹੜੀ ਕੰਨਾਂ 'ਚ ਨਾ ਜਿਵੇਂ ਮਿਠਾਸ ਘੋਲਦੀ ਹੈ, ਜਿਵੇਂ ਮਤਲਬ ਇੱਕ ਇੱਕ ਗੀਤ ਜਿਹੜੇ ਪੰਜਾਬ ਦੀ ਕੋਇਲ ਸੁਰਿੰਦਰ Kaur ji ਦਾ ਗੀਤ ਹੈ ਇਹ, ਤੇ ਵਾਕਈ ਕੋਇਲ ਵਰਗੀ ਤੁਹਾਡੀ ਆਵਾਜ਼ ਜਿਹੜੀ ਅਹ, ਮਿਠਾਸ ਘੋਲਦੀ ਹੈ ਕੰਨਾਂ ਦੇ ਵਿੱਚ।
Thank you. ਹਾਂਜੀ, ਸੁਰਿੰਦਰ ਕੌਰ ਜੀ ਦਾ।
ਔਰ ਇਸੇ ਗੀਤ ਨੇ ਦੱਸਤਾ ਕਿ ਅਹ, ਦਰਸ਼ਕਾਂ ਲਈ ਹੋਰ ਜੀਤੂ ਜੀ ਕੋਲ ਬਹੁਤ ਭੰਡਾਰ ਹੈ ਐਂਟਰਟੇਨਮੈਂਟ ਦਾ, ਔਰ ਮੈਨੂੰ ਲੱਗਦਾ ਹੈ ਕਿ ਤੁਸੀਂ ਡਿਊਟ ਤੋਂ ਵੀ ਜ਼ਿਆਦਾ ਪਿਆਰ ਦਿਓਗੇ ਇਹਨਾਂ ਦੇ ਸੋਲੋ ਗੀਤਾਂ ਨੂੰ। ਸੋ ਅਹ, ਸਮਾਂ ਦਿਲ ਤਾਂ ਕਰਦਾ ਕਿ ਹੋਰ ਆਪਾਂ ਗੱਲਾਂ ਕਰੀ ਜਾਈਏ ਲੰਮਾ ਸਮਾਂ, ਪਰ ਸਮੇਂ ਦੇ ਬੰਧੇ ਹੋਏ ਆ, ਸਮਾਂ ਕਾਫੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਸੋ ਅਹ, ਜੀਤੂ ਜੀ, ਉਮੀਦ ਕਰਦੇ ਆ ਅੱਜ ਦੀ ਸਾਡੀ ਅਹ, ਜਿਹੜੀ ਇੰਟਰਵਿਊ, ਅੱਜ ਦਾ ਪੋਡਕਾਸਟ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਅਹ, ਤੁਸੀਂ ਆਪਣੇ ਰੁਝੇਵਿਆਂ ਚੋਂ ਜਿਹੜਾ ਅੱਜ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਔਰ ਦਰਸ਼ਕਾਂ ਦਾ।
ਸੋ ਦਰਸ਼ਕੋ, ਇਹ ਸਨ ਜਸਵਿੰਦਰ ਜੀਤੂ ਜੀ। ਅਹ ਇਹਨਾਂ ਦੀ ਇੰਟਰਵਿਊ ਕਿਵੇਂ ਲੱਗੀ, ਪੋਡਕਾਸਟ ਤੁਹਾਨੂੰ ਕਿਵੇਂ ਲੱਗਿਆ, ਇਹ ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣੀ ਹੈ। ਔਰ ਜਿਵੇਂ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਲੋ ਗੀਤ ਲੈ ਕੇ ਆ ਰਹੇ ਨੇ, ਔਰ ਇਹਨਾਂ ਗੀਤਾਂ ਨੂੰ ਤੁਸੀਂ ਰਜਮਾ ਜਿਵੇਂ ਪਹਿਲਾਂ ਪਿਆਰ ਦਿੱਤਾ ਹੈ ਉਵੇਂ ਹੀ ਪਿਆਰ ਦੇਣਾ ਹੈ। ਔਰ ਇਹਨਾਂ ਅਹ, ਸ਼ਬਦਾਂ ਦੇ ਨਾਲ ਮੈਂ ਪ੍ਰਦੀਪ ਢਿੱਲੋਂ ਆਪਣੇ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।